ਕੇ ਹਿਸਾਬ ਤੇ ਲਿਆਉਣੀਆਂ ਸੀ।
ਇਧਰ ਜੱਟ ਕੇ ਹਿਸਾਬ ਸੇ।
ਇੱਧਰ।
ਕੇ ਹਿਸਾਬ ਤੇ ਲਿਆਉਣੀਆਂ ਸੀ, ਤੁਸੀਂ ਲਿਆ।
ਅਰੇ ਐਵੇਂ ਦੀ ਕੋਈ ਰਸਮ ਨਹੀਂ ਹੁੰਦੀ।
ਉਹ ਅੰਦਰ ਨਾਲ
ਖਵਾਈ ਦਾ ਵੀ ਸਾਰਾ ਵਾ।
ਸਨੋਵਰ, ਆਪ ਖਾ ਲਾ ਓਏ, ਆਪ ਖਾ ਲਾ।
ਕਿੱਡਾ ਸੋਹਣਾ ਪਰਾਂਦੀ ਲੱਗਦੀ, ਹਵਾ ਵਿੱਚ ਹੀ ਉੱਡਦੇ ਤੇਰੇ ਨੈਣ ਨਕਸ਼ੀਲੇ ਸੋਹਣੀਏ।
ਆ ਬਾਅਦ ਚ ਕਿੰਨਾ ਦੀ ਗੱਲ ਕੀ ਆ?
ਆਈ ਮਰ ਜਾ। ਆਓ ਭੈਣ ਜੀ, ਆਓ ਆਓ, ਜਲਦੀ ਆਓ। ਕੀ ਭੈਣ, ਜਮਾਂ ਰੇਟ ਸਹੀ ਆ ਭੈਣ ਜੀ, ਉਹ ਰੇਟ 150, 150, 150, 150, 6, 150, 150, ਆ ਜਾਓ।
ਆਓ ਜੀ, ਆਓ, ਸਾਡੀ ਦੁਕਾਨ ਤੇ ਆਓ।
ਮੰਨੀ, ਇੱਧਰ ਹੋ ਕੇ ਕਹਿ ਵਿਚਾਰੇ ਮੇਰੇ ਵੀਰ ਨੂੰ। ਅੱਧੇ ਸੁਣੀ।
ਅੱਧਿਆਂ ਨੂੰ ਸੁਣੀ ਨੀ ਗੱਲ।
ਇੱਧਰ ਆਣ ਕੇ ਭੈਣ, ਮੈਂ ਤਾਰੀਫ ਕਰਨ ਲੱਗਾ ਕੋਈ ਪਹਿਲੀ ਵਾਰ।
ਸਾਰਿਆਂ ਨੇ ਸੁਣੀ ਮੇਰੇ ਵੀਰ ਦੀ।
ਲੰਘ ਜੋ ਭੈਣ।
ਫੜ ਕੇ ਹੁਣੇ ਭੰਨ।
ਸੇਮੀ ਕੱਢ ਦੇ ਵਿੱਚੋਂ।
ਸੇਮੀ ਕੱਢ ਦੇ, ਵਾਈਫਾਈ ਚੱਲਦਾ।
ਵਾਈਫਾਈ ਸਿਮ ਤਾਂ ਅੱਗੇ ਨਹੀਂ, ਵਾਈਫਾਈ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ ਤੇ ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਚੈਨਲ ਆਪਾਂ ਜਿਹਨੇ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ ਤੇ ਸਨੈਪਚੈਟ ਤੇ ਕਰ ਲਓ ਆਪ ਨੂੰ ਐਡ। ਸਨੈਪਚੈਟ ਆਈਡੀ ਹੈਗੀ ਆਪਣੀ sanoverbal22 ਤੇ ਐਡ ਜ਼ਰੂਰ ਕਰਿਓ, ਇੰਸਟਾ ਤੇ ਐਡ ਕਰਿਓ। ਤੇ ਅੱਜ ਆ ਹੈਗੀ ਆਪਣੇ ਬੈਂਗਲ ਸਰਮਨੀ, ਸੋ ਚੂੜੀਆਂ ਵਾਲਾ ਮੇਲਾ ਲੱਗਣਾ ਉੱਥੇ, ਭਾਈ ਅੰਮ੍ਰਿਤਸਰ ਤੋਂ ਆਇਆ ਮੇਲੇ ਵਾਲਾ ਤੇ ਵਲੌਗ ਤੁਹਾਨੂੰ ਸਾਰਾ ਵਿਖਾਉਂਦੇ ਹਾਂ। ਤੇ ਸਤਿ ਸ੍ਰੀ ਅਕਾਲ, thank you. ਤੇ ਲਓ ਬਈ, ਇਹ ਟੈਂਟ ਲੱਗਾ ਲੈਣ ਤੇ ਅਗਲੇ ਟੈਂਟ ਦੀ ਤਿਆਰੀ। ਅੱਜ ਆ ਗਈ ਬੈਂਗਲ ਸਰਮਨੀ, ਸੋ ਆਪਾਂ ਤਿਆਰ ਤਿਉਰ ਹੋ ਕੇ ਆਉਂਦੇ ਆ। ਲਾ ਦੋ ਵੀ ਟੈਂਟ, ਤੁਹਾਡੀ ਵੇਟ ਕਰਦੇ ਪਏ ਉਦੋਂ ਦੀ। ਕਿਹੜਾ ਟੈਂਟ ਲਾਉਣਾ ਅੱਜ, ਬੈਂਗਲ ਸਰਮਨੀ ਵਾਲਾ? ਕਿਵੇਂ? ਵੇਖ ਲਓ ਜ਼ਿੰਮੇਵਾਰੀਆਂ, ਵੇਖ ਲਓ ਜ਼ਿੰਮੇਵਾਰੀਆਂ ਇੱਧਰ, ਜ਼ਿੰਮੇਵਾਰੀਆਂ ਵੇਖ ਲਓ ਕੀ ਕਰੀ ਜਾਂਦੇ ਆ। ਉੱਠ ਭਰਾਵਾ ਜਲਦੀ ਯਾਰ, ਟੈਂਟ ਵਾਲੇ ਆ ਗਏ ਆ। ਰਜਾਈ ਲੈ ਕੇ ਸੁੱਤਾ ਕਿਵੇਂ? ਉੱਠ ਪਾ, ਉੱਠ ਪਾ, ਉੱਠ ਪਾ ਗੁੱਗੂ, ਤਿਆਰ ਹੋ ਜਾ ਯਾਰ, ਉੱਠ ਪਾ।
ਚੜਿਆ, ਰੁਕ ਜਾ ਯਾਰ ਤੂੰ।
ਉੱਠ ਪਾ, ਚੱਲ ਉੱਠ ਪਾ। ਨਾ। ਉੱਠ ਪਾ, ਉੱਠ ਪਾ ਯਾਰ। ਉਹ ਭਰਾਵਾ, ਟਾਈਮ ਵੇਖ ਲੈ ਟਾਈਮ ਹੈਂ। ਜਵਾਕ ਇੰਨੇ ਵਾਰੀ ਸਕੂਲ ਆਉਂਦੇ ਬੀਬੀ ਦੱਸੀ?
ਸਾਲਿਆ ਕਿਹੜੀ
ਐਡੇ ਲੇਟ ਆਉਂਦੇ ਆ। ਆਹੋ, ਅੱਜ ਕਿਹੜਾ ਹਾਊਸ ਕਿਹੜਾ ਹਾਊਸ ਡੇ ਅੱਜ ਓਏ?
ਨੱਕ ਵਾਲਾ?
ਉਹ ਜਵਾਕਾਂ ਦੇ ਹਾਊਸ ਡੇ ਨਹੀਂ ਹੁੰਦੇ ਕਿ ਅੱਜ ਆਹ ਪਾ ਕੇ ਜਾ। ਅੱਜ ਬੀਬੀ ਦਾ ਹਾਊਸ ਡੇ ਅੱਜ?
ਹਾਂ ਹਾਂ ਹਾਂ।
ਅੱਜ ਯੂਨੀਫਾਰਮ ਇਹਦੀ ਆਹ ਸਕੂਲ ਵਾਲੀ?
ਹਾਂਜੀ।
ਕਦੋਂ ਲੇਟ ਕਿੰਨਾ ਹੋ ਗਿਆ ਬੰਦਾ ਟਾਈਮ।
ਆ ਬੂਟ ਨਹੀਂ ਵੇਖੇ ਭਾਈ ਦੇ?
ਇਹਨੇ ਉਦੋਂ ਦੇ ਪਾਏ, ਹੁਣ ਹੀ ਪਾਏ ਗੱਗੂ।
ਮੈਂ ਉਦੋਂ ਹੀ ਵੇਖਿਆ।
ਇਹ ਉਦੋਂ ਜਦੋਂ ਆਪਾਂ ਦੂਜੇ ਸਕੂਲੇ ਲੱਗੇ ਸੀ ਉਦੋਂ ਪਹਿਲਾਂ ਵਾਲੇ ਉਹ ਵਾਲੇ।
ਹੋਰ ਸ਼ਾਹ ਜੀ। ਲੈ ਉਹ ਵੇਲਾ, ਆ ਵੇਲਾ।
ਨਾਲ ਮਾਤਾ ਨੇ ਕਹਿ ਕਿਹੜੇ ਸਕੂਲ ਦੀ ਆ ਵੇਲਾ ਹੁਣ।
ਲੈ ਆ ਵੇਲਾ।
ਹੁਣ ਮੈਂ ਮਾਤਾ
ਤੈਨੂੰ ਰੰਗ ਪਾਉਣ ਲੱਗਿਆ।
ਹਾਂ।
ਉਹਨੇ ਫਿਲਟਰ ਲਾ ਕੇ ਕੋਈ ਬਣਾ ਦੀ।
ਰੰਗ ਪਾਉਣੋਂ ਰੇ ਕਿਸੇ ਨੇ ਤੇ ਹੁਣ ਪਾਉਣੀ ਆ।
ਤੇ ਇੰਨੇ ਵੀ ਗੂੜੇ ਨਹੀਂ ਚਾਹੀਦੇ।
ਇਹ ਗੂੜਾ ਤੇ ਗੂੜਾ ਹੀ ਆ, ਜਿਹੋ ਜਿਹਾ ਮਰਜ਼ੀ ਹੋਵੇ।
ਨੇ ਗੂੜੇ ਵੀ ਹੁੰਦੇ, ਚੱਲ ਸਕੂਲ ਵਾਲੇ ਤਾਂ ਨਾ ਪਾ।
ਇਹਨੇ ਬਦਨਾਮ ਕੀਤਾ ਤੈਨੂੰ ਸਨੋਵਰ ਬੱਲ ਸਕੂਲ ਵਾਲਾ।
ਇਹਦਾ ਫੋਨ ਭੰਨਣਾ ਪੈਣਾ ਹੈ।
ਭੰਨ ਦੇ ਫੜ ਕੇ ਹੁਣੇ ਭੰਨ।
ਸੇਮੀ ਕੱਢ ਦੇ ਵਿੱਚੋਂ।
ਸੇਮੀ ਕੱਢ ਦੇ, ਵਾਈਫਾਈ ਚੱਲਦਾ।
ਵਾਈਫਾਈ ਸਿਮ ਤਾਂ ਅੱਗੇ ਨਹੀਂ, ਵਾਈਫਾਈ ਆ।
ਨਹੀਂ, ਸਿਮ ਕੱਢਿਆ ਨਹੀਂ ਨਾ ਸਰਨਾ।
ਵਾਈਫਾਈ ਆ, ਵਾਈਫਾਈ। ਉਹ ਧਰਮਾ ਜੀ, ਕਿਵੇਂ ਠੀਕ ਠਾਕ?
ਚੱਲੀ ਜਾਣਾ ਮੈਂ।
ਹੋਰ ਜੀ, ਕੀ ਹਾਲ ਚਾਲ ਨੇ? ਉਹਨਾਂ ਹੀ ਪਾਉਣਾ ਹੁਣ ਜਾਂ ਫਿਰ ਕੀ ਆ, ਸਕੂਲ ਹੈਡ ਵਰਦੀ ਪਾ ਆਇਆ ਤੇ ਚੱਲ ਚੱਲੀਏ ਯਾਰ, ਚਾਹ ਪੀ ਤੂੰ।
ਕਿੱਥੇ ਆਇਆ? ਬਹਿ ਜਾ।
ਚੱਲਾਂ, ਮੈਂ ਆ ਗਿਆ।
ਕਿੱਥੇ ਚੱਲੇ?
ਮੈਂ ਤੇਰੀ ਉਹ ਵਰਦੀ ਚੇਂਜ ਕਰਾਉਣ ਚੱਲਾਂ, ਪ੍ਰਿੰਸੀਪਲ ਨੂੰ ਕਹਿਣ ਚੱਲਾਂ ਹੋਰ ਤੇ ਉਹ। ਚੱਲ ਚਾਹ ਪੀ ਕੇ ਚੱਲ ਵੜਦੇ।
ਬਹਿ ਜਾ।
ਹੋਰ ਸੁਣਾ, ਕਿਵੇਂ ਠੀਕ ਆ?
ਵਧੀਆ, ਬੈਠੋ।
ਨਹੀਂ, ਕਿਉਂ ਕਹਿੰਦੇ ਤੈਨੂੰ ਸਕੂਲ ਵਾਲੀ ਵਰਦੀ ਪਾਈ?
ਸਾਲਾ ਬਹੁਤ ਬੇਇੱਜ਼ਤੀ ਕਰਾਈ ਜਾਂਦਾ ਮੇਰੀ ਕੁੜੀ ਆ ਹੋਇਆ। ਕਾਪੀਰਾਈਟ ਆ ਜਾਣਾ।
ਇੱਥੇ ਨਹੀਂ ਆਉਂਦਾ, ਦੂਜੇ ਚੈਨਲ ਹੈ, ਅਕਾਊਂਟ ਵੱਡਾ ਹੀ ਹੈ ਇਹ ਵਾਲਾ, ਤੈਨੂੰ ਇੱਥੇ ਕਾਪੀਰਾਈਟ।
ਬੈਜੂ ਵਾਲੇ, ਬੈਜੂ ਵਾਲੇ।
ਕੈਪੂਰਾਈਟ।
ਬਹਿ ਤੇ ਜਾ।
ਨਹੀਂ, ਮੈਂ ਨਹੀਂ ਖਾਣਾ।
ਸ਼ੁਕਰ ਹੋਇਆ ਤੇਰੇ ਵਾਲਾ ਗਏ ਨਹੀਂ।
ਪੁੱਛਿਆ ਹੀ ਨਹੀਂ।
ਭੈਣੇ, ਉਹਨੇ ਤਾਂ ਵੈਸੇ ਹੀ ਕਿਹਾ ਸੀ ਮਾੜਾ ਜਿਹਾ।
ਨਹੀਂ ਖਾਣਾ, ਕਹਦੇ ਮੜਾ ਜਾ, ਕਹਦੇ ਮੜਾ ਤੂੰ।
ਮਾੜਾ ਜਿਹਾ ਲੈ ਲਾ ਮਾੜਾ।
ਚਿੱਟੇ ਹੀ ਰਹਿ ਜਾਣੇ।
ਕਾਲਾ ਕਾਲਾ ਖਾਣਾ ਹੀਗਾ। ਫੜੀ, ਚੱਲ ਫੜੀ।
ਨਹੀਂ, ਹੈ ਇੱਕ ਹੈ ਸਨੋਵਰ।
ਇਹ ਕਰਮਾ ਜਾ ਕੇ ਕਾਲਾ ਇੱਕ ਮੇਰਾ ਵੈਸੇ ਪੈਣਾ ਕਿ ਨਹੀਂ।
ਓਏ, ਇੱਧਰ ਨਾ ਹੋ ਜੇ।
ਚਿੱਟੇ ਮੱਝਰ ਵਾਲੇ ਕਾਲੇ ਆਪ ਖਾ ਜਾਂਦੇ ਆ। ਹੈਂ? ਗੁੱਗੂ ਆ, ਗੁੱਗੂ ਆ, ਹਰਮਨ। ਨੱਕ ਅੱਗੇ ਬੜਾ ਵੱਡਾ ਬਣਾ, ਪਿੱਛੇ ਨੂੰ ਕਰ ਲਾ।
ਤੈਨੂੰ ਮੂੰਹ ਚ ਪਾ, ਮੂੰਹ ਚ ਪਾਈ।
ਯਾਰ, ਇਹ ਸ਼ਗਨਾਂ ਦੇ ਹੁੰਦਾ ਇਹ ਲੱਡੂ।
ਹਾਂ, ਇਹਦੇ ਨਾਲ ਨੀ ਮੋਟੇ ਹੋਈਦਾ।
ਇਹ ਵਿਆਹ ਵਾਲਾ ਲੱਡੂ ਆ, ਇਹ ਵਿਆਹ ਵਾਲਾ ਗੁਲਾਬ ਜਾਮਣ ਹੱਚ ਸਾਰੇ ਖਾਂਦੇ ਵਿਆਹ ਵਾਲਾ ਗੁਲਾਬ ਜਾਮਣ।
ਮੈਂ ਤਾਂ ਬੜਾ, ਮੈਂ ਸੈਲਡ ਹੀ ਖਾਣਾ, ਫਰੂਟ ਹੀ ਖਾਣਾ।
ਸੈਲਡ ਤੇਰੇ ਨਾਲ ਖਾਣਾ ਹੋਊਗਾ, ਸੈਲਡ ਹੀ ਖਾਣਾ ਮੈਂ ਤੇ।
ਬਾਹਰ ਚੰਗੀ ਜਗ੍ਹਾ ਤੇ ਬੈਠੇ ਕਿਸੇ ਦੇ ਪੱਲੇ ਸੈਲਡ।
ਬਹੁਤ ਪੈਸੇ ਲਵਾਉਂਦੇ ਆ।
ਆਪਾਂ ਬਜਟ ਦਾ ਹਿਸਾਬ ਨਾਲ ਚੱਲੀਏ, ਤੈਨੂੰ ਪਤਾ ਬਾਹਰਲਾ ਬੰਦਾ ਫਿਰ ਲਵਾਈ ਤੇ ਆ ਤੇਰੇ ਲਵਾਏ। ਆਪਾਂ ਬਜਟ ਦਾ ਕਿੰਨਾ ਵਧੀਆ ਹੁੰਦਾ ਆਪਣਾ। ਪਹਿਲੀ ਗੱਲ ਗੁਰਦੁਆਰੇ ਛਕ ਲਈਦਾ ਪ੍ਰਸ਼ਾਦਾ।
ਯਾਰ, ਕਿਤੇ ਲੱਗ ਹੀ ਜਾਂਦਾ ਸਾਰਾ। ਲਵਾ ਹੀ ਦਿੰਨਾ ਇੰਨੇ ਕੁ।
ਇੰਨਾ ਤਾਂ ਜਾਇਜ਼ ਆ, ਭਰਾਵਾਂ ਨਾਲ ਲਾਉਣੇ ਪੈਂਦੇ ਇੰਨੇ ਦਾ ਫਿਰ। ਨਾ ਗੁੱਗੂ ਕੋਲ ਨਾ ਕੈਮਰਾ ਕਰ, ਆਪਣਾ ਕਰ ਝੱਟ ਗੁੱਗੂ ਨੇ ਕੈਮਰਾ ਕਰ ਦਿੰਦਾ ਆਪਣਾ। ਤੇ ਤੇ ਧੁੱਪ ਧੱਪ ਸੇਕ ਲਈ ਆ ਤੇ ਬਸ ਟੈਂਟ ਵਾਲੇ ਆ ਗਏ ਤੇ ਬੈਂਗਲ ਸਰਮਨੀ ਵਾਲੇ ਅੰਮ੍ਰਿਤਸਰ ਤੋਂ ਆਏ, ਜਿਨ੍ਹਾਂ ਨੇ ਆਪਣੇ ਸਟਾਲਾਂ ਲਾਉਣੀਆਂ। ਬੈਂਗਲ ਸਰਮਨੀ ਦਾ ਪਤਾ ਕੀ ਹਿਸਾਬ ਹੁੰਦਾ ਬੈਂਗਲਾਂ ਮੁੰਗਲਾਂ ਦਾ, ਤੋਂ ਤੁਹਾਨੂੰ ਵਿਖਾਉਂਦੇ ਅੱਜ। ਬਹੁਤ ਹੀ ਘੈਂਟ ਪ੍ਰੋਗਰਾਮ ਅੱਜ ਦਾ, ਚੈੱਕ ਕਰਾਉਂਦੇ ਤੁਹਾਨੂੰ। ਬਹੁਤ ਸੋਹਣਾ ਮਾਹੌਲ ਬਣੂਗਾ। ਚੀਜ਼ਾਂ ਵਿਖਾਉਂਦੇ ਤੁਹਾਨੂੰ ਕਿਵੇਂ ਲੱਗਣਗੀਆਂ।
ਤੁਸੀਂ ਵੀ ਪਾਉਣੀਆਂ ਨਾ।
ਕਹਿੰਦੇ ਸਨੋਵਰ ਜੀ ਇੱਧਰ ਲੇਟ ਹੁੰਦੇ, ਚੱਲ ਚੂੜੀਆਂ ਫੜ।
ਚੂੜੀਆਂ ਵਾਲੀ ਆ ਪਾਉਣੀਆਂ।
ਆਪਦੇ ਚੜਾ ਲਾ।
ਪਾ ਦਾ।
ਆਪਦੇ ਚੜਾ ਲਾ।
ਆ ਪਾ ਕੇ ਲਾਸਟ ਹੁਣ।
ਨਹੀਂ, ਇਹਨਾਂ ਨਾਲ ਪਾਉਣ ਤੋਂ ਬਾਅਦ ਪਾਉਣਗੇ।
ਨਾ ਨਾ ਵੀਰੇ।
ਇਧਰਲੀ ਸਾਈਡ ਆ ਜਾਓ।
ਕਿਹੜੇ ਹੁਣ ਦੱਸ ਕਿਹੜੀ ਵਧੀਆ ਲੱਗਦੀ ਆ? ਹਾਂ।
ਸਨੋਵਰ, ਸਮਾਈਲ ਪਲੀਜ਼।
ਕਹਿੰਦੀ ਆ ਬਸ ਹੁਣ।
ਅਰੇ ਐਵੇਂ ਦੀ ਕੋਈ ਰਸਮ ਨਹੀਂ ਹੁੰਦੀ।
ਉਹ ਅੰਦਰ ਨਾਲ ਕਲਿੱਪ
ਖਵਾਈ ਦਾ ਵੀ ਸਾਰਾ ਵਾ।
ਸਨੋਵਰ, ਆਪ ਖਾ ਲਾ ਓਏ, ਆਪ ਖਾ ਲਾ। ਹੈ ਬਸ਼ਰਮ ਜਾ।
ਖਾ ਹੀ ਜਾਣਾ ਤਾਂ ਵਿਚਾਰ ਪੂਰਾ ਹੈਗਾ।
ਤੋਂ ਆਏ ਖਾ ਲਾ।
ਉਹਨੂੰ ਭੁੱਖ ਲੱਗੀ ਆ ਸਵੇਰ ਦੀ।
ਭੈਣੇ, ਇਦਾਂ ਕਹਿ ਬੜਾ ਆ।
ਇਧਰ ਅੱਗੇ ਹੋ ਕੇ ਕਹਿ। ਨਹੀਂ, ਅੱਗੇ ਹੋ ਕੇ ਕਹਿ।
ਨਹੀਂ, ਇੱਧਰ ਹੋ ਕੇ ਕਹਿ ਵਿਚਾਰੇ ਮੇਰੇ ਵੀਰ ਨੂੰ। ਅੱਧੇ ਸੁਣੀ।
ਅੱਧਿਆਂ ਨੂੰ ਸੁਣੀ ਨੀ ਗੱਲ।
ਇੱਧਰ ਆਣ ਕੇ ਭੈਣੇ, ਇੱਧਰ ਆਣ ਕੇ ਕਹਿ ਬੜਾ ਆ।
ਸਾਰਿਆਂ ਨੇ ਸੁਣੀ ਮੇਰੇ ਵੀਰ ਦੀ।
ਮੈਂ ਕਿਹਾ ਤਾਰੀਫ ਕਰਨ ਲੱਗਾ ਕੋਈ ਪਹਿਲੀ ਵਾਰ।
ਲੰਘ ਜੋ ਭੈਣੇ।
ਨਹੀਂ, ਮੈਂ ਕਿਹਾ ਇੰਨਾ ਵੀ ਨਹੀਂ ਕਹਿਣਾ ਚਾਹੀਦਾ ਨਾ ਵਿਚਾਰੇ ਨੂੰ ਹਾਰ ਵੇਲੇ। ਉਹਨੇ ਸਵੇਰੇ ਚ ਪਰੌਂਠੇ ਖਾ ਕੇ ਗਿਆ ਵਿਚਾਰਾ।
ਆਓ ਭੈਣ ਜੀ, ਆਓ ਆਓ, ਜਲਦੀ ਆਓ। ਕੀ ਭੈਣ, ਜਮਾਂ ਰੇਟ ਸਹੀ ਆ ਭੈਣ ਜੀ, ਉਹ ਰੇਟ 150, 150, 150, 150, 6, 150, 150, 6।
ਆਓ ਜੀ, ਆਓ, ਸਾਡੀ ਦੁਕਾਨ ਤੇ ਆਓ।
ਆ ਜਾਓ। ਆਓ ਭੈਣ ਜੀ, ਆਓ ਆਓ, ਜਲਦੀ ਆਓ। ਕੀ ਭੈਣ, ਜਮਾਂ ਰੇਟ ਸਹੀ ਆ ਭੈਣ ਜੀ, ਉਹ ਰੇਟ 150, 150, 150, 150, 6, 150, 150, 6।
ਆਓ ਜੀ, ਆਓ, ਸਾਡੀ ਦੁਕਾਨ ਤੇ ਆਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਰਾ ਜੀ ਸਾਡੇ, ਆ ਜਾਓ, ਆ ਜਾਓ ਭਰਾ ਜੀ।
ਸਸਤੇ ਰੇਟ ਤੇ, ਬਾਜ਼ਾਰ ਨਾਲ ਸਸਤੇ ਰੇਟ ਤੇ। ਆਜੋ ਆਜੋ।
ਭਰਾ ਜੀ ਦੱਸੋ।
ਆਓ ਭੈਣ ਜੀ।
ਆਓ ਭਰਾ ਜੀ, ਆਓ ਜੀ।
ਇੱਥੇ ਮੁੜ ਜਾਣੀ।
ਭਰਾ ਜੀ, ਤੁਹਾਡਾ ਸਾਈਜ਼ ਨਹੀਂ ਬਣਿਆ ਸਾਡੇ ਕੋਲ। ਆਜੋ ਭੈਣ ਜੀ, ਆਓ।
ਤੁਸੀਂ ਆਪੇ ਤਾਂ ਆਵਾਜ਼ਾਂ ਮਾਰਦੇ, ਫਿਰ ਆਵਾਜ਼ ਮਾਰ ਕੇ ਤੁਹਾਡੇ ਸਾਈਡ।
ਉਹ ਭੈਣ ਜੀ, ਬੰਦਾ ਗਲਤ ਆ ਗਿਆ। 150, 150, 150 ਦੇ ਦੇ ਗੇੜਾ ਸੌਂਕ ਦਾ ਨਾਨੇ ਗੋਰੀਏ ਨੀ, ਦੇ ਦੇ ਗੇੜਾ।
ਆਓ ਜੀ, ਆਓ।
ਆਜੋ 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 ਆਜੋ।
ਵੇਖਣ ਵਾਲੇ ਬਾਹਲੇ, ਲੈਣ ਵਾਲਾ ਕੋਈ
ਆ ਫੋਨ ਆ ਗਿਆ ਚਾਈਨਾ ਬਾਜ਼ਾਰ ਤੋਂ, ਕਹਿੰਦਾ ਸਮਾਨ ਹੋਰ ਆ ਗਿਆ, ਸਟਾਕ ਬਹੁਤ ਆ ਚੁੱਕਾ ਵਾ, ਫੋਨ ਆਈ ਜਾਂਦੇ ਆ, ਜਲਦੀ ਵੇਖ ਜਾਣਾ, ਜਲਦੀ ਆ ਜਾਓ।
ਆਜੋ ਜੀ, ਆਓ ਜੀ।
ਭੈਣ ਜੀ, ਹੈਗੇ ਪੈਸੇ ਤੇ ਨਹੀਂ? ਚਲੋ ਆਜੋ ਅਗਲੇ, ਆਓ ਅਗਲੇ। ਨਹੀਂ ਨਹੀਂ।
ਉਧਾਰ ਕਰ ਲਓਗੇ?
ਇੱਥੇ ਲਿਖਿਆ ਆਧਾਰ ਬੰਦ, ਕਿੱਥੇ ਲਿਖਿਆ ਜੀ? ਲਿਖਿਆ ਹੈਗਾ, ਪੜਤਾ ਲਿਖਿਆ।
ਅਸੀਂ ਤਾਂ ਫ੍ਰੀ ਚ ਹੀ ਲਿਜਾਣਾ, ਜੇ ਦੇਣਾ।
ਚਲੋ ਮੜਾ ਖੁੱਲਾ ਰਾਹ ਖੁੱਲਾ ਕਰੋ, ਐ ਨਹੀਂ ਲੰਘੋ ਭੈਣ ਜੀ।
ਲੰਘਣ ਦੇ, ਲੰਘਾ ਦੇ।
ਲਾਂਘਾ ਦਿਓ ਫ੍ਰੀ ਵਾਲਿਆਂ ਨੂੰ, ਇਹਨੂੰ ਲਾਂਘਾ ਦਿਓ।
ਯਾਰ, ਸਾਰਾ ਸੈਟਅਪ ਬੜਾ ਸੋਹਣਾ ਜੀ।
ਬਹੁਤ ਘੈਂਟ ਆ ਜੀ। ਵਿਕਿਆ ਸਾਡਾ ਕੁਝ ਨਹੀਂ ਅਜੇ, ਪਰ ਇਹ ਕਰਦੇ ਆਪਾਂ ਸਮਾਨ ਵਾਲਾ ਐਵੇਂ ਚੋਰ ਹੀ ਆਏ ਆਏ ਸਮਾਨ ਨੂੰ ਚੱਕਣ ਆਵੇ। ਸਮਾਨ ਸਾਡਾ ਕੋਈ ਨਹੀਂ ਵਿਕਿਆ ਹੈਗਾ।
ਲੱਭੀ ਜਾਂਦਾ, ਕਹਿੰਦਾ ਨਹੀਂ ਇਹ ਤੇ ਕੰਮ ਆਊਗੀ ਖਾਲੀ ਤੈਲੀ।
ਇਹ ਚੋਰ ਬਾਜ਼ਾਰ ਨਹੀਂ ਤੇ ਸਮਾਨ ਹੀ ਚੱਕਣ ਆ ਗਿਆ ਇੱਥੇ। ਠੀਕ ਆ ਭੈਣ ਜੀ, ਲੈਣਾ ਕੁਝ ਜੀ? ਤੇ ਵੀਡੀਓ ਬਣਾਉਣੀ ਅਗਲੇ ਜੀ।
ਨਹੀਂ, ਲੈ ਲਾਂਗੇ ਤੁਸੀਂ।
ਆਓ ਮੇਰੇ ਭੈਣ ਜੀ, ਇੱਧਰ ਆਓ।
ਕਿੰਨੇ ਜੋੜੇ ਖਰੀਦਾਂ?
ਵੀਡੀਓ ਲਿਖਿਆ ਆ, ਬੰਦ ਬਣਾਉਣੀ ਆ, ਮਨਾ ਜੀ, ਉੱਥੇ ਲਿਖਿਆ ਹੋਇਆ ਵੀਡੀਓ ਬਣਾ ਨਹੀਂ ਸਕਦੇ।
ਕੰਮ ਕਰਦੀਆਂ ਚਾਰ ਜਣੀਆਂ। ਹਾਂ, ਉਹ ਚਾਰੇ ਆਪਣੇ ਕੰਮ ਵਾਲੀਆਂ ਨੇ ਸੱਦੇ।
ਲਿਆ।
ਲਿਆਓ ਜੀ, ਲਿਆਓ।
ਲਿਆਓ ਲਿਆਓ, ਜਾਓ।
150, 150, 150,
150, 150, 150, 150, 50 ਦੀਆਂ, 50 ਦੀਆਂ, 50 ਦੀਆਂ। ਹੁਣ ਤਾਂ ਆ ਜਾਓ, 50 ਵੀ ਹੈ ਨਹੀਂ।
ਜਦੋਂ ਦਸਾਂ ਦੀਆਂ ਹੋ ਗਈਆਂ ਨਾ, ਉਦੋਂ ਆਵਾਂਗੇ ਅਸੀਂ।
ਕਰੋ ਬੰਦ, ਚਲੋ ਘਰੇ ਚੱਲੀਏ ਫਿਰ। ਘਾਟਾ ਨਹੀਂ ਖਾਣਾ ਕੰਪਨੀ ਨੇ, ਬਜਟ ਨਿੱਕੇ ਆ।
ਆਪਣੇ ਕੰਮ ਵਾਲੀਆਂ ਨੂੰ ਸੱਦ, ਉਹਨਾਂ ਨੂੰ ਪਵਾਈ।
ਭਾਜੀ ਲੈ ਯਾਰ 10,000, ਦੱਸੋ ਕੀ ਚਾਹੀਦਾ ਯਾਰ।
ਆਓ ਭਾਜੀ, ਆਸਟ੍ਰੇਲੀਆ ਵਾਲੇ।
ਐਡਾ ਐਡਾ ਸੋਨਾ ਭਾਈ, ਆਓ ਭਾਜੀ।
ਆਓ ਭਾਜੀ।
ਉਹ ਸੋਫੇ ਤੇ ਬੈਠੀ ਹਲੇ।
ਆ ਵੇ ਅਸੀਂ ਤਾਂ ਪਾਲ ਗਏ ਆਵੇ ਬੱਚਿਆਂ ਨੇ।
ਨਹੀਂ ਭਾਜੀ ਕਹਿੰਦੇ ਭੈਣ ਵਾਸਤੇ ਲੈਣੀ ਆ, ਆਜੋ।
ਆਜੋ ਆਜੋ ਭਾਜੀ, ਆਜੋ ਯਾਰ, ਤੁਹਾਨੂੰ ਰੇਟ ਸਹੀ ਆ, ਆਜੋ ਆਜੋ।
ਆਇਓ ਭਾਜੀ, ਆਜੋ। ਅਸੀਂ
ਤੁਸੀਂ ਫੋਨ ਲਵਾਇਆ ਹੈਗਾ ਸਪਾਰਸ ਭਾਈ, ਆਜੋ ਤੁਸੀਂ, ਤਾਂ ਰੇਟ ਸਹੀ ਆ। ਮੋਟੇ
ਤੈਨੂੰ ਕਦੋਂ ਦੀ ਵਾਜਾਂ ਮਾਰਦੀ ਮਨਦੀਪ?
ਭਾਜੀ ਨੇ ਐਮਐਲਏ ਦੀ ਸਿਫਾਰਿਸ਼ ਪਾਈ ਹੋਣੀ।
ਆਵੇ ਕਹਿਣ ਦੇ ਭਲਾ
ਐਮਐਲਏ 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 ਵੀ ਪਵਾਈ ਆ।
ਆਇਓ ਭਾਜੀ।
ਵਾਜਾਂ ਦਮਨ ਨੂੰ ਭੇਜ ਨੂੰ, ਹਰਮਨ ਨੂੰ ਭੇਜ।
ਉਹ ਆਇਆ ਮੋਟੇ, ਪਵਾਲਾ ਚੂੜੀਆਂ ਪਾਉਣੀਆਂ, ਨਹੀਂ ਤਾਂ ਅਸੀਂ ਵੀ ਜਾਣਾ ਗਾਂ।
ਉਹਦੇ ਸਾਈਜ਼ ਦੀਆਂ ਨਹੀਂ ਹੈਗੀਆਂ ਫੇਰ ਵਿਚਾਰਾ।
ਸਾਈਜ਼ ਬਣਾ ਦੇਣਾ, ਪਰਾਂਦੀ ਪਰਾਂਦੀ ਬੰਨ ਨੇ ਇਹਦੇ ਆਪਾਂ, ਇਹ ਲੈ ਲੈ ਸਾਈਜ਼ ਦੀ ਆ।
ਸਾਈਜ਼ ਹੁਣੇ।
ਮੋਟੇ ਭਾਈ ਆ ਜਾ ਯਾਰ, ਆ ਜਾ ਜਲਦੀ।
ਹਾਂ ਬਈ, ਲਓ ਦਿਓ ਕਿਹੜੀ
ਗੁੱਗੂ ਆ ਜਾ ਓਏ, ਲੱਭ ਕੇ ਤੇਰੇ ਲਈ ਵੀ ਆ ਜਾ ਜਲਦੀ।
ਗੱਗੂ।
ਪਾਓ ਪਾਈਏ
ਆ ਜਾਓ ਜੀ, ਦੇ ਦੇ ਕਿਹੜਾ ਸੌਂਗ ਨਾਲ ਨਾਨੇ ਗੋਰੀਏ।
ਆਂਦੇ।
ਬੰਨ ਦਾ ਮਗਰ ਰੱਸੀ ਦਾ।
ਆ ਭਰਾ ਜੀ ਜਮਾ ਰੰਗ ਸਹੀ ਆ ਜੀ, ਲਾ ਲਾ ਸਾਈਜ਼ ਆ
ਓਏ ਆ ਲਾ ਯਾਰ, ਇੱਕ ਵਾਰੀ ਚੈੱਕ ਕਰਾਈਏ ਸਾਰਿਆਂ ਨੂੰ। ਵੀਰੇ ਆ। ਚੱਲ ਚੱਲ ਚੱਲ, ਮੋਢੇ ਤੇ ਗੇੜਾ ਦੇ ਦੇ ਇੱਕ।
ਤੋੜ ਨਾ ਦੀ। ਆ ਜਾਓ ਮੋਟੇ, ਧੌਣ ਤਾਂ ਕੀ ਲਾ ਤਿਲਕਦੀ ਬੜੀ ਆ ਤੇ ਪੈਰ ਹੀ ਲਾਈ ਅੱਜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖਾੜੀ ਯਾਰ।
ਉਹ ਨਾ ਗੰਢ ਨਾ ਮਾਰੀ।
ਨਾਤਾ ਨਹੀਂ ਨਾ ਅੱਜ। ਓਏ
ਲਓ ਜੀ, ਆ ਦੇਖੋ ਡੈਮੋ ਡੈਮੋ ਵੇਖੋ ਕਿੱਡਾ ਸੋਹਣਾ ਪਰਾਂਦੀ ਲੱਗਦੀ, ਹਵਾ ਵਿੱਚ ਹੀ ਉੱਡਦੇ ਤੇਰੇ ਨੈਣ ਨਸ਼ੀਲੇ ਸੋਹਣੀਏ।
ਕਿੰਨੇ ਬਾਬਰ
ਓ ਮਾਈ ਗॉड,
ਆ ਬਾਅਦ ਚ ਕਿੰਨਾ ਦੀ ਗੱਲ ਕੀ ਆ?
ਆਈ ਨਹੀਂ ਮਰ ਜਾ।
ਆ ਲਾ ਇਹਨੂੰ ਮਗਰੋਂ।
ਅੱਛਾ ਲਾਉਣੀ ਨਹੀਂ ਪਸੰਦ ਆਈ, ਨਾਲਾ ਵੀ ਲਾ ਲਈਏ ਜੀ।
ਪਰਾਂਦੀ ਨਹੀਂ ਪਸੰਦ ਆਈ।
ਆ ਵੀ ਚੋਰ ਬਾਜ਼ਾਰ ਚ ਲਈ ਸੀ।
ਓਹੋ,
ਓਏ ਰੰਗ ਪਰੰਗੀ ਵੀ ਹੈਗੀ ਆ ਮੋਟੇ।
ਨਹੀਂ ਰੰਗ ਬਰੰਗੀ ਨਹੀਂ ਪਾਉਣੀ।
ਗੁੱਗੂ ਤੇ ਰੰਗ ਨਹੀਂ ਲੱਭ ਗਈ ਯਾਰ, ਉਹ ਤੇ ਕੀ ਨਹੀਂ ਆਉਣੀ ਆ।
ਉਹਦੇ ਆ ਖਾਕੀ ਜੀ
ਪਰ ਉਹ ਤੂੰ ਚੂੜੀਆਂ ਵਾਲਾ ਜਿਹੜਾ ਹਿਸਾਬ ਤੇਰਾ ਹੋਇਆ ਪਿਆ,
ਲੈ, ਤੇਰੇ ਪਾ ਕੇ ਵੇਖੀ। ਆਹ ਸੋਹਣੀਆਂ ਲੱਗਣੀਆਂ ਤੇਰੇ ਗੁਲਾਬੀ,
ਸਾਲੇ ਆਉਣੀਆਂ ਹੀ ਨਹੀਂ।
ਆ ਗੁਲਾਬੀ ਸੋਹਣੀਆਂ ਲੱਗਣੀਆਂ।
ਆ ਜਾਣਗੀਆਂ। ਆ ਵੱਡੇ ਸੈੱਟ ਦਾ ਰਹੇ ਆ,
ਸਾਲੇ ਟੁੱਟ ਜਾਣੀਆਂ ਉਹਨਾਂ ਦੀਆਂ।
ਵੱਡੇ ਸੈੱਟ ਦਾ ਰਹੇ। ਹਾਂ
ਓਏ ਗੱਗੂ ਉਰੇ ਆ।
ਉਰੇ ਆ, ਕਿੱਥੇ ਆ?
ਆ ਗੱਗੂ ਵਾਸਤੇ ਲੱਭ ਲੀਆਂ ਆਪਾਂ।
ਉਹ ਖੁੱਲਾ ਹੀ ਆ, ਖੁੱਲਾ ਹੀ ਆ, ਖੁੱਲਾ ਹੀ ਖੁੱਲਾ ਹੀ, ਉਹਨਾਂ ਖੁੱਲਾ ਹੀ ਆ।
ਸੇਲ ਨਹੀਂ ਅੱਜ ਹੋਈ ਯਾਰ,
ਕੌਣ ਆ ਉਹ?
ਬਾਹਲਾ ਮੰਦਾ ਮੰਦਾ ਉਹ ਭਰਾਵਾ ਹੈਗੇ ਪੈਸੇ ਜ਼ਿਆਦੀ ਇੱਕ।
ਇਹ ਗਾਹਕ ਹੀ ਮਾੜੇ ਆ, ਮੰਦਾ ਮੰਦਾ ਚੱਲ ਰਿਹਾ ਮੰਦਾ। ਮਿੰਨੀ ਫੈਂਸੀ ਅੰਮ੍ਰਿਤਸਰ ਵਾਲੇ
ਆ ਜਾਓ ਆ ਜਾਓ ਆ ਜਾਓ ਭੈਣ ਜੀ, 20 ਨੇ, 20 ਨੇ, 6 20 ਦੀਆਂ 20 ਲੱਗਦੇ ਭੈਣ ਜੀ।
ਰੇਟ ਹੀ ਬਾਹਲਾ ਮਹਿੰਗਾ ਰੱਖੀ
ਭੈਣੇ 20 ਦੀਆਂ
ਹੁਣ ਭੈਣ ਜੀ ਫ੍ਰੀ ਦਾ ਦੇਣ ਉਰੇ ਸਾਨੂੰ, ਭੈਣ ਜੀ ਸਾਨੂੰ ਕੀ ਬਚਣਾ ਆਹ ਤਾਂ।
ਭੈਣ ਜੀ, ਸਾਰਾ ਕੁਝ ਤੁਹਾਡਾ ਭਾਜੀ ਬਚਦਾ ਵਾ।
ਬਿੰਦੀਆਂ ਬਿੰਦੀਆਂ ਬਿੰਦੀਆਂ, ਰੰਗ ਬਰੰਗੀਆਂ ਬਿੰਦੀਆਂ।
ਭੈਣ ਜੀ ਆਹੀ ਸੀਜ਼ਨ ਆ ਸਾਡਾ, 4 ਰੁਪਏ ਵਟਾ ਦਿਓ ਤੁਸੀਂ। ਤੁਸੀਂ ਬਾਹਰੋਂ ਆਏ, ਤੁਹਾਡੇ ਚਾਰ ਛੱਲੜ ਹੈਗੇ ਆ।
ਸਨੋਵਰ ਤੇਰੀ ਬਿੰਦੀ ਲੈ।
ਨਹੀਂ ਭਰਾ ਜੀ, ਅਸੀਂ ਵੀ ਇੱਥੇ ਹੀ ਆ, ਕੋਈ ਬਾਹਰੋਂ ਨਹੀਂ ਆਏਗੇ।
ਮੈਂ ਵੇਖਿਆ ਵੀ, ਮੈਨੂੰ ਲੱਗਦਾ ਜੇ ਇੱਥੋਂ ਆ।
ਠੀਕ ਆ।
ਨਹੀਂ ਯਾਰ। ਆਜੋ ਜੀ ਆਜੋ, ਚੂੜੀਆਂ ਚੜਾ ਲਓ
ਆ ਵੀ ਜਾਓ, ਆ ਜਾ ਤੂੰ, ਆ ਜਾ ਆ ਜਾ ਯਾਰ। ਜਵਾਕ ਨੀ ਇੱਜ਼ਤ ਕਰਦੇ ਆਪਣੀ ਦੁਕਾਨ ਦੀ ਤਾਂ। ਇਹ ਨੀ ਬਿੰਦੀ ਲਾਈ, ਆ ਜਾ ਪੁੱਤ। ਇਹ ਬਿੰਦੀ ਲਾਈ ਹੋਈ ਪਹਿਲਾਂ ਹੀ ਆ ਪਿਆ। ਭੈਣ ਜੀ ਲਾ ਬਿੰਦੀ, ਰੰਗ ਲੱਭ ਗੁਲਾਬੀ। ਭੈਣ ਜੀ ਸੂਟ ਕਿਹੜਾ, ਰੰਗ ਕਿਹੜਾ ਇਹਦਾ?
ਵੀਰੇ, ਉਰੇ ਆਓ, ਆਓ ਭੈਣ ਜੀ,
ਆ ਜਾਓ ਭੈਣ ਜੀ,
ਆਵੇ ਆ ਗਈਆਂ ਹੁਣ ਬੀਬੀਆਂ ਆ ਗਈਆਂ ਜੀ।
ਆਓ ਜੀ, ਆਓ ਆਓ ਜੀ, ਆਓ ਆਓ ਆਜੋ।
ਆ ਗਿਆ ਆ ਗਿਆ, ਆ ਜਾਓ ਆ ਜਾਓ ਆ ਜਾਓ ਆ ਜਾਓ। ਓਏ ਇੱਧਰ ਬੀਬੀਆਂ ਨੂੰ ਲਾਉਣਾ।
ਓਏ ਆਹ ਇੱਕ ਇੱਕ ਲਾ ਤੇ ਦੇਈਏ। ਆਓ ਜੀ।
ਦੇਖ ਲਓ ਜਿਹੜਾ ਜਿਹੜਾ ਕਲਰ
ਵਾਹ ਜੀ ਵਾਹ, ਵਾਹ ਜੀ ਵਾਹ,
ਲੋ ਵੇਖ, ਦੇਖੋ ਭੈਣ ਜੀ, ਆਹ ਪਤਲੀ ਬਿੰਦੀ ਰਹਿ ਗਈ ਜੀ।
ਇਹਦੇ ਨਾਲ ਦੀਆਂ ਬੀਬੀਆਂ ਮਿਲ ਜਾਣਗੀਆਂ। ਆਓ ਜੀ।
ਗੂੰਦ ਵੇਖੋ, ਗੂੰਦ, ਥੁੱਕ ਲਾਉਣ ਦੀ ਲੋੜ ਨਹੀਂ ਹੈ ਭੈਣ ਜੀ।
150, 150, 150।
ਇਹਨਾਂ ਦਾ 2.5 ਇੰਚ ਚਾਹੀਦੀ ਆ।
ਹਾਂਜੀ ਭੈਣ ਜੀ, 2.5 ਇੰਚ ਮੇਰੇ ਇੰਚੀ ਟੇਪ ਲੈ ਕੇ ਨਹੀਂ ਆਏ, ਵੇਖ ਲਓ ਪਾ ਕੇ।
ਲਿਆ ਮੈਂ ਦਵਾਂ।
2.5 ਇੰਚੀ, 2.5 ਇੰਚੀ, 3.5।
ਆਓ ਬਾਈ ਜੀ, 2.5 ਇੰਚੀ ਦਿਓ ਜੀ।
ਨਹੀਂ।
ਗਾਹਕ ਹੁਣ ਵਾਹ ਹੋ ਗਈ ਆ।
ਮਹਿੰਗੀਆਂ ਨਹੀਂ ਲਾਈਆਂ ਗਈਆਂ।
ਨਾ ਭੈਣ ਜੀ, ਫ੍ਰੀ ਦੇਵਾਂਗੇ ਹੁਣ ਭਾ, ਸਾਨੂੰ ਕੀ ਪਤਾ ਭੈਣ ਜੀ, ਇਹ ਤਾਂ ਚਾਰ ਪੈਸੇ ਕਮਾਉਣ ਦਾ ਟਾਈਮ ਲੱਗਾ।
ਸੇਲ, ਸੇਲ, ਅੰਮ੍ਰਿਤਸਰ ਵਾਲਿਆਂ ਦੀ ਸੇਲ।
ਬੀਬੀ ਨਾਲ ਭਜਾਉਣਾ। ਆ ਬੇਬੇ ਆ ਆਈ ਇੱਧਰ, ਕਿਉਂ ਸਵੈਗ ਚੈੱਕ ਕਰ। ਵਾਹ, nice swag, very good swag.
ਨਹੀਂ, ਚੜਾ ਕੇ ਦਿਓ ਨਾ ਫਿਰ।
ਬੀਬੀ, ਤੇਰੇ ਆਹ ਰੰਗ ਫੱਬਣਾ ਜਿਹੜਾ ਐਨਕਾਂ ਲਾਈਆਂ ਕਾਲੀਆਂ, ਆਹ ਰੰਗ ਸਦਾ ਲੱਗਣਾ। ਹਾਂਜੀ, ਚੜਾਉਣ ਦਾ ਕੰਮ ਮੈਂ ਨਹੀਂ ਜੀ, ਆਪਣਾ ਵੇਚਣ ਦਾ ਕੰਮ ਆ ਜੀ।
ਵੇਚਣ ਵਾਲਿਆਂ ਦਾ ਕੰਮ ਥੋੜਾ ਹੁੰਦਾ, ਚੜਾ ਕੇ ਵੀ ਤੇ ਉਹਨਾਂ
ਉਹ ਆਪਣਾ ਇੱਥੇ ਓਏ ਇੱਧਰ ਆ, ਆਹ ਬੰਦਾ ਕਿੱਥੇ ਰੱਖਿਆ ਗਿਆ ਇੱਧਰ ਆ।
ਆ ਇੱਧਰ।
ਆ ਇੱਧਰ, ਪੈਸੇ ਪੂਰੇ ਲੈ ਤੇ ਕੰਮ ਕਰਦੇ ਨਹੀਂ ਕਿੱਧਰ। ਚਲੋ, ਪਰ ਭੈਣ ਜੀ, ਜਿਹੜੇ ਐਨਕਾਂ ਨਾ ਐਂਡ।
ਕਿਹੜੀਆਂ ਪਸੰਦ ਆ ਭਾਈ ਤੁਹਾਨੂੰ? ਆ ਮੈਨੂੰ ਲੱਗਦਾ ਛੋਟੀਆਂ ਆ ਇਹ ਹੱਥ।
ਲਿਫਾਫਾ ਲਾ ਕੇ ਨਹੀਂ ਆਉਣਗੀਆਂ।
ਲਓ ਵੀ ਚਾਚੀ ਉਹਨਾਂ ਨੇ ਮੰਗਾ ਚੜਾਈ।
ਪੂਰਾ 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 ਭੈਣ ਜੀ, ਕੋਈ ਚੱਕਰ ਨਹੀਂ।
ਆਉਣ ਦੋ, ਆਉਣ ਦੋ, ਆਉਣ ਦੋ।
ਭਾਈ, ਇਹ ਰੱਖ ਫੜਨਾ ਫਿਰ ਡੱਬੇ ਚੋਂ। ਹਾਂਜੀ, ਡੱਬੇ।
ਆਓ ਭੈਣ ਜੀ, ਆਓ।
ਹਾਂਜੀ, ਚਾਹੀਦਾ ਜੀ।
ਇਹਨੂੰ ਥੱਲੇ ਰੱਖ ਕੇ ਹੱਥ ਦੂਜਾ ਵੀ ਨਾਲ ਲੱਗ ਸਕਦਾ।
ਬੀਬੀ, ਆਹ ਸੋਹਣੀਆਂ ਲੱਗਣੀਆਂ ਤੁਹਾਡੇ।
ਰਬੜਾਂ ਚਾਹੀਦੀਆਂ।
ਉਹ ਡੱਬੇ ਪਈ ਥੱਲੇ।
ਲੋਸ਼ਨ ਲਾ ਲਾ।
150, 150, 150 ਦੀਆਂ ਚਾਰ, 150 ਦੀਆਂ
ਆ ਪੈ ਗਏ ਗਾਹਕ, ਪੈ ਗਏ ਗਾਹਕ, ਆ ਜਾਓ, ਆ ਜਾਓ, ਆ ਜਾਓ। ਹਾਂਜੀ ਭੈਣ ਜੀ।
ਮਨਪ੍ਰੀਤ, ਲਫਾਫੇ ਫੜਾ ਅੰਦਰ।
ਉਧਾਰ ਨਾ ਕਰ ਯਾਰ ਕਿਸੇ ਨਾਲ।
ਭਾ ਬਹੁਤ ਮਾੜਾ ਚੱਲਦਾ ਪਿਆ।
ਪੇਮੈਂਟ।
ਪੈਸੇ ਜੀ।
ਹੋਰ ਕੀ ਕਰਨਾ?
ਮਾੜੀ ਗੱਲ ਆ।
ਲੈ, ਇਹ ਉਧਾਰ ਕਰੀ ਜਾਂਦੇ।
ਮਾ ਬੋਣੀ ਹੋਣ ਲੱਗੀ ਉਹ ਵੀ ਉਧਾਰ ਕਰਕੇ।
ਉਧਾਰ ਕਰ ਲਏ।
ਇੱਥੇ ਲਿਖ ਕੇ ਲਾ ਉਧਾਰ ਬੰਦ ਹੈ। ਉਧਾਰ ਮੰਗਣ ਨੂੰ ਸ਼ਰਮਿੰਦਾ ਨਾ ਕਰੋ।
ਉਧਾਰ ਬੰਦ ਆ ਜੀ।
ਉਧਾਰ ਇੱਕ ਜਾਦੂ ਐਸੀ ਕਰ ਦੇਣਾ, ਤੁਸੀਂ ਗਾਇਬ ਹੋ ਜਾਣਾ। ਭੈਣ ਜੀ, ਉਧਾਰ ਇੱਕ ਜਾਦੂ ਐਸੀ ਕਰ ਦੇਣਾ, ਤੁਸੀਂ ਗਾਇਬ ਹੋ ਜਾਣਾ।
ਬੀਬੀ, ਗੈਪ ਨਹੀਂ ਹੁੰਦੇ ਨਾ, ਲੌਕ ਲਾ ਦੇਣਾ ਹੀ।
ਚੂੜੀਆਂ ਨਾਲ ਕਹੀਂ ਗਾਇਬ ਹੋ ਜਾਣਾ।
ਉਹ ਪੈਸੇ ਉੱਧਰ ਹੋਏ, ਆ ਜਾਓ ਭੈਣ ਜੀ, ਪੈਸੇ ਬਾਅਦ ਚੋਂ ਗਿਣ ਲਿਓ।
ਇੰਨਾ ਕੁ ਵੇਖੋ। ਆ ਕਰੋ, ਨਹੀਂ ਇਹ ਪਾਈ ਦਿਓ, ਚੜਾਈ ਦਿਓ।
ਉਹ ਯਾ ਕਰਿਆ ਆਪੇ ਆ ਜਾਓ, ਸਾਨੂੰ ਸੂਟਾਂ ਨਾਲ।
ਨਹੀਂ, ਚੜਾ ਹੀ ਦਿਓ ਨਾ ਤੁਸੀਂ।
ਓ ਯਾਰ, ਉਧਾਰ ਨਾ ਕਰੋ ਯਾਰ।
ਯਾਰ, ਘਾਟਾ ਪਾਈ ਜਾਣਾ ਕੰਪਨੀ ਵਾਲਿਆਂ ਨੂੰ। ਆਪਾਂ ਇਹਦਾ ਪਾਰਟਨਰਸ਼ਿਪ ਨਹੀਂ ਕਰਨਾ, ਸਹੀ ਗੱਲ ਗਲਤ ਹੈ ਨਾ।
ਰੱਖਿਆ ਕਿਹਨੇ ਇਹਨੂੰ?
ਆ ਜਾਣੇ, ਆ ਜਾਣਾ।
ਭੈਣ ਜੀ, ਵਧੀਆ।
ਸਾਬਣ ਲਾ ਲਿਓ ਜਾਂ ਬੜੀ ਗੱਲ ਹੋਈ ਤੇ।
ਗਲੀਸ ਲਾ ਲਿਓ।
ਬਾਕੀ ਲੋਸ਼ਨ ਹੈਗਾ ਆ ਖੁਸ਼ਕੀ ਤੋਂ ਆ। ਲਓ ਜੀ, ਲਓ, ਲੈ ਖੁਸ਼ਕੀ ਤੇਰੇ ਬੜੀ ਆ। ਹਾਂਜੀ, ਹੁਣ ਆਓ ਜੀ।
ਆਇਓ ਜੀ।
ਖੁਸ਼ਕੀ ਦੇ ਕੰਦਾ ਡਾਲੀਏ ਪਹਿਲਾਂ।
ਇਹ ਸ਼ਾਇਦ ਛੋਟੇ ਆ।
ਮੰਗਾ ਹੀ ਚੜਾ ਲਾ।
ਚਲੋ ਜੀ, ਆਪੇ ਲੈ ਲਓ ਜਿਹਨੇ ਚੱਕ ਕੇ ਲੈ ਕੇ ਦੁਕਾਨ ਬੰਦ ਕਰਨ ਲੱਗੇ ਅਸੀਂ ਹੁਣ।
ਆ ਜਾਓ ਯਾਰ।
ਕੰਮ।
ਲੈ ਲਓ ਸਾਰੇ ਜਣੇ, ਚਾਚੀ ਲੈ ਲਓ ਵੰਗਾਂ।
ਵੱਡੀ ਬੰਦ ਤੂੰ ਬਾਹਰ ਕਰ ਲੈ ਇਹਨੂੰ, ਇੱਧਰ ਲੈ ਤੂੰ ਘੰਟੇ ਬੱਚਿਆਂ ਨੂੰ ਲੈ। ਅੱਛਾ, ਠੀਕ ਹੈ। ਗਾਹਕ ਮਾੜੇ ਆਏ ਯਾਰ, ਕੀ ਬਣੀ ਨਹੀਂ।
ਗਾਹਕ ਬਹੁਤ ਪੈਸੇ ਨਹੀਂ ਦਿੰਦੇ, ਉਧਾਰ ਹੀ ਕਰੀ ਜਾਂਦੇ ਆ।
ਇਹਨੇ ਘਾਟਾ ਪਵਾਇਆ ਹਰਾ।
ਯਾਰ, ਤੂੰ ਪਾਰਟਨਰਸ਼ਿਪ 'ਚ ਬੰਦਾ ਹੀ ਕਿਉਂ ਰੱਖਿਆ ਉਹ ਜਿਹੜਾ?
ਮੋਟਾ ਆ ਉਹ, ਉਹਦਾ ਕੰਮ ਵਾਲਾ ਬਾਹਰੋਂ ਉਹਦਾ ਕੰਮ ਵਾਲਾ। ਲਓ ਲਓ ਭੈਣ ਜੀ, ਜੋ ਮਰਜ਼ੀ ਲਓ।
ਲਓ ਭੈਣ ਜੀ, ਫ੍ਰੀ ਕਰ ਦੋ ਹੁਣ ਆਪਾਂ ਫ੍ਰੀ।
ਸਾਰਾ ਕੁਝ ਫ੍ਰੀ ਲੈ ਜਿਹਨੇ ਲੈ ਕੇ ਜਾਣਾ।
ਫ੍ਰੀ ਹੋਈ, ਅੱਗੇ ਵੀ ਫ੍ਰੀ ਆ।
ਮੱਝਾਂ ਵਰਗੇ ਦਾ।
ਵਿਆਹ ਵਾਲੀ ਕੁੜੀ ਨੂੰ ਤਾਂ ਸਾਰਿਆਂ ਨੇ ਚੂੜੀਆਂ ਪਾਤੀਆਂ, ਵੱਡੀਆਂ ਭੈਣਾਂ ਜਿਨ੍ਹਾਂ ਨੇ ਕੋਈ ਨਹੀਂ ਪਾਉਂਦਾ ਪਿਆ।
ਇਹਦੇ ਵੱਡੀਆਂ। ਆ ਹੁਣ ਵੱਡਾ ਵੀਰਾ ਪਾਊ। ਤਾਂ ਤੋੜੀ ਜਾਂਦੇ ਹੱਥ ਹੀ ਡੇਡੇ ਆ, ਹੱਥ ਹੀ ਬੜੇ ਵੱਡੇ ਵੱਡੇ ਵਿੱਚ ਸਾਈਜ਼ ਤੁਹਾਡੇ ਗੱਲ ਦਾ ਚੂੜੀਆਂ ਦੇ।
ਸਹਿਜ ਗਲਤ ਨਹੀਂ, ਕੰਮ ਕਰ ਕਰਕੇ ਹੱਥ ਪੱਕੇ ਪਏ ਆ।
ਸਾਈਜ਼ ਸਾਰੇ।
ਇਹ ਦੋ ਸਾਈਜ਼, ਦੋ ਹੱਥ ਜੇ ਨਹੀਂ।
ਯਾਰ ਭਾਈ, ਅੱਛਾ ਐਪ ਕਰਿਆ ਕਰ, ਜਦੋਂ ਕਿਸੇ ਦੇ ਮਤਲਬ ਆ ਜਾਂਦੇ ਨਾ ਕਰਨ, ਉਦੋਂ ਕਹ ਫੋਟੋ ਭੇਜੋ ਵੀ ਹੱਥਾਂ ਦੀਆਂ।
ਸਾਰਾ ਟੱਬਰ ਪਹਿਲਾਂ ਫੋਟੋ ਭੇਜੋ ਹੱਥਾਂ ਦੀਆਂ।
ਆ ਵੇਲਾ ਆ ਚੜਾ ਦੇਣੀ ਮੈਂ।
ਤੂੰ ਤੋੜੀ ਜਾਂਦਾ ਵਾ।
ਨਹੀਂ ਨਹੀਂ, ਇਹਨੇ ਤੋੜੀ ਹੈਗੀ।
ਕਿੰਨੀਆਂ ਤੋੜਤੀਆਂ ਕਰਦੀ ਮੈਨੇ? ਘਾਟਾ ਤਾਂ ਐ ਪਾਈਆਂ ਨੇ ਕੰਪਨੀ ਨੂੰ। ਤੇ ਰਹਿਣ ਦੇ, ਇੱਕ ਜ਼ਰੂਰੀ ਪਾਉਣੀ ਏ, ਰਹਿਣ ਦੇ। ਹਾਂ।
ਨਹੀਂ, ਹੁਣ ਚੜਾ।
ਰਹਿਣ ਤੋਂ, ਇੰਨੀਆਂ ਨਾ ਪਾਓ ਲੋਸ਼ਨ।
ਬਸ ਇੰਨੀਆਂ ਰਹਿੰਦੇ ਆ ਮੇਰੇ ਨਹੀਂ ਆ।
ਉਹ ਤੁਹਾਡੀ ਵਾਚ ਖੁੱਲ ਚੱਲੀ ਤੇ ਵੈਸੇ ਖੋਲੀ।
ਮੈਂ ਖੋਲ ਲਈ ਸੀ, ਮੈਂ ਕਿਹਾ ਮੈਂ ਸ਼ਾਇਦ ਦੋ ਹੱਥਾਂ ਚ
ਪੈਣੀ ਆ, ਇੰਨੀਆਂ ਨਹੀਂ ਪੈਣੀ, ਆ ਪੈਣੀ ਆ।
ਨਹੀਂ ਪੈਣਾ ਲੋਸ਼ਨ ਲਾ ਲਈ ਵਾਚ ਮੈਂ ਕਿੱਥੇ।
ਫਿਰ ਵਾਚ ਨਹੀਂ ਪੈਣੀ।
ਘੜੀ ਤੋਂ ਬਿਨਾਂ ਨਹੀਂ ਮੈਂ ਰਹਿ ਸਕਦੀ।
ਫਿਰ ਰਹਿਣ ਦੋ, ਇੱਕ ਹੱਥੇ ਪਾ ਲਓ।
ਹਾਂ।
ਬਾ ਗੁਰਦੀਪ
ਆ ਵਿੱਚ ਲਾਲ ਵੀ ਉਹ ਵੀ ਕਰਦੇ ਨਾ।
ਲੈ ਬੇਟਾ, ਕਿਹੜਾ ਕਿਹੜਾ ਲੈਣਾ ਤੁਸੀਂ ਵੀ ਲਓ।
ਚੱਕੀ ਚਲੋ, ਚੱਕੀ ਚਲੋ, ਜੋ ਜੋ ਲੈਣਾ ਵਾ, ਦਬਣਾ ਨਹੀਂ।
ਨੇ ਬੱਚਿਆਂ ਵਾਲੀਆਂ ਇੱਧਰ ਹੀ ਆ।
ਬੱਚਿਆਂ ਵਾਲੀਆਂ ਹੋ ਰਹੀਆਂ ਪੁੱਤ। ਨਹੀਂ, ਆਪਣੇ ਹੱਥ ਨਹੀਂ ਬਣੇ ਚੂੜੀਆਂ ਲਈ, ਇਹ ਵਾਲੀਆਂ ਲਈ ਆਪਣੇ ਹੱਥ ਨਹੀਂ ਬਣੇ ਨਾ ਚੂੜੀਆਂ ਲਈ।
2.5 ਇੰਚ ਚੂੜੀ ਚੜਦੀ ਸਾਰੀਆਂ ਨੂੰ ਹੀ।
ਮੈਨੂੰ ਕਹਿੰਦੇ ਨਾ 2.5 ਇੰਚ ਚਾਹੀਦੀ, ਮੈਂ 2.5 ਇੰਚ ਲੈਣੀ।
ਤੁਸੀਂ ਫੋਟੋ ਮੰਗਾ ਲੈਣੇ ਪਹਿਲਾਂ ਹੱਥਾਂ ਦੀ।
ਤੁਸੀਂ ਤੇ ਲਿਆਏ ਮਾਜਨਾ ਦੇ ਹਿਸਾਬ ਤੇ, ਤੁਸੀਂ ਜਟਕੇ ਹਿਸਾਬ ਤੇ ਲਿਆਉਣੀਆਂ ਸੀ।
ਜੱਟ ਕੇ ਹਿਸਾਬ ਸੇ ਲਿਆਉਣੀਆਂ ਸੀ।
ਇਧਰ ਜੱਟ ਕੇ ਹਿਸਾਬ ਸੇ।
ਇੱਧਰ।
ਜਟਕੇ ਹਿਸਾਬ ਤੇ ਲਿਆਉਣੀਆਂ ਸੀ, ਤੁਸੀਂ ਲਿਆ ਕਰਕੇ ਬਣੇ ਪਏ ਲੈਂਦੇ ਹੋ।
ਨਹੀਂ ਹੋਣੀਆਂ ਮਾਤਾ, ਰਹਿਣ ਦੇ, ਤੋੜਨਾ ਹੱਥ ਨਾਲ। ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ ਬੱਲੇ।
ਸਾਰੀ ਉਮਰ ਕੀਤਾ ਕੀ ਆ?
ਚੂੜੀਆਂ ਪਾਈਆਂ।
ਚੂੜੀਆਂ ਹੀ ਪਾਈਆਂ।
ਲੈ, ਬਸ ਆ ਵੇਲਾ ਚੜ ਗਈਆਂ ਨਾ।
ਲਓ ਬਈ।
ਇੰਨੀਆਂ ਹੀ ਇਹ ਤਾਂ ਸੰਦੀਪ।
ਬਹੁਤ ਆ ਬਸ, ਸ਼ਗਨ ਹੀ ਕਰਨੇ ਕਰ ਲਿਆ।
ਉਹਨੂੰ ਕਹੇ ਆਹ ਸਾਈਜ਼ ਤੇਰੀ ਚੜ ਜੂਗਾ ਸੰਦੀਪ ਦੇ ਵੀ।
ਆ ਕੰਗਣੇ ਵੀ ਬਣਾ ਦੀ ਵੀਡੀਓ ਬਣੀ, ਕੰਗਣਾ ਖੇਡਣ ਲੱਗੇ।
ਮੈਂ ਤੇ ਸਨੋਵਰ, ਮੈਂ ਤੇ ਸਨੋਵਰ।
ਖੇਡਣਾ ਕੰਗਣਾ ਤੂੰ ਵੀ ਸਾਡੇ ਨਾਲ?
ਨਾ, I don't like Kangana.
Why if you don't like Kangana?
Because I am ਬਿਮਾਰ।
ਵਾਈ ਬਿਮਾਰ?
ਰਾਤੀ ਠੰਡ ਲੱਗ ਗਈ ਬ੍ਰੋ।
ਠੰਡ ਲੱਗ ਗਈ ਵਿੱਚ ਠੰਡ ਇਨ ਦੀ ਹਾਊਸ।
ਨੂਰਪੁਰ ਹਕੀਮਾ।
ਨੂਰਪੁਰ ਹਕੀਮਾ, ਓਕੇ।
ਯਾ ਬਾਬੀ।
ਯਾ ਬੇਬੀ ਗੋ।
ਚੱਲ ਸਨੋਵਰ ਆ।
ਚੱਲ ਬਈ, ਰੋਟੀ ਖਾ ਲੈਣਗੇ, ਕੰਗਣਾ ਖੇਡ ਲੈਣ ਦੋ। ਲਓ ਜੀ, ਮੈਂ ਨਾ ਖੇਡਣ ਲੱਗਿਆ ਆਪਾਂ ਕੰਗਣਾ ਪਰਾਤ ਵਿੱਚ। ਇਹ ਨਹੀਂ, ਮੈਂ ਆ ਪੱਤਾ ਸੁੱਟੂ, ਇਹ ਲੱਭਣਾ।
ਪਹਿਲਾਂ ਡਬਾਉਣਾ ਚੰਗੀ ਤਰ੍ਹਾਂ।
ਵਿੱਚ ਡਬਾਉਣਾ, ਰਿੰਗ ਜਿਵੇਂ ਡਬਾਉਂਦੇ ਨਾ।
ਹਾਂ, 1 2 3 ਸਟਾਰਟ।
ਆਓ ਜੇ ਲੱਗ ਜੇ।
ਹਾਂ ਦੇ ਟੌਪਸ।
ਆ ਗਿਆ, ਆਹੀ ਸੀ।
ਇਹ ਥੋੜੀ ਸੀ।
ਮੈਂ ਸੁੱਟਿਆ ਹੀ ਨਹੀਂ, ਮੈਂ ਸੁੱਟਿਆ ਹੀ ਨਹੀਂ, ਮੈਂ ਸੁੱਟਿਆ ਹੀ ਨਹੀਂ ਵਿੱਚ।
ਉਹ ਤੇ ਛੋਟਾ ਹੀ।
ਮੈਂ ਸੁੱਟਿਆ ਹੀ ਨਹੀਂ ਸੀਗਾ।
ਦੁਬਾਰਾ ਦੁਬਾਰਾ। ਇਹ ਯਾਰ, ਇਹ ਚੀਟਿੰਗ ਕਰਦਾ।
ਆ ਪੱਤਾ ਵੇਖ ਲਓ ਵੀ ਆਹ ਰੰਗ ਦਾ ਇਹ ਲੱਭਣਾ ਇਹਦੇ ਵਿੱਚੋਂ।
ਇਹ ਨਿਸ਼ਾਨੀ ਲਾਉਣੇ ਸਨੋਵਰ।
ਨਿਸ਼ਾਨੀ ਜਾਂ ਲੱਡੂ ਸੁੱਟ ਦੇ ਵਿੱਚ।
ਇਹਨੂੰ ਜਾ ਲਿਓ। ਲੱਡੂ ਤੇ ਲੱਭ ਜਾਣ। ਇਹ ਹਾਂ, ਆਹ ਪਤਾ ਲੱਭਣਾ ਆਪਾਂ।
ਸਾਰੀ ਜ਼ਿੰਦਗੀ ਇੱਥੇ ਰਵਾਂਗੇ, ਅੱਜ ਇਹ ਪੱਤਾ ਲੱਭਣ ਤੇ।
ਚੱਲ।
ਗੁੱਗੂ, ਆ ਲੱਭਣਾ ਪੱਤਾ, ਠੀਕ ਆ?
ਤੁਸੀਂ ਨਹੀਂ ਲੱਭ ਸਕਦੇ ਦੋਵੇਂ।
ਚੱਲ।
ਉਮਰ ਲੰਘ ਜਾਣੀ ਤੁਹਾਡੀ।
ਉਹ ਕੰਗਣਾ ਖੇਡਦੇ ਸੀ, ਪੱਤਾ ਪੱਤਾ ਖੇਡ।
ਸੁੱਟਤਾ ਹੀ, ਨਿਸ਼ਾਨੀ ਲਾਈ ਹੋਈ ਉੱਤੇ ਆਪਾਂ, ਠੀਕ ਆ?
ਹਾਂ, ਸਨੋਵਰ ਹੱਥ 'ਚ ਛੱਡ ਵੀ ਦੇ ਉਹਨੂੰ।
ਹੱਥ ਜੀ ਬੜੀ ਫਿਰਦਾ।
ਬਾਹਲਾ ਚਲਾਕ, ਉਹਨੂੰ ਹੱਥ ਦੇ ਨਹੀਂ ਛੱਡਦਾ।
ਜਿੱਤ ਗਏ ਵੀ ਕੰਗਣਾ।
ਇਹ ਚੀਟਿੰਗ ਕਰਦਾ ਯਾਰ।
ਕੰਗਣਾ ਜਿੱਤ ਗਏ ਆਪਾਂ।
ਕੰਗਣੇ 'ਚ ਵੀ ਚੀਟਿੰਗ ਕਰਦਾ।
ਮੰਗਣੇ।